ਸਤਿ ਸ੍ਰੀ ਅਕਾਲ, ਮੈਂ ਮਲਕੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੈਨਲ ਥਿੰਕਿੰਗ ਆਫ Punjab. ਲਗਾਤਾਰ ਵਿਵਾਦਾਂ ਦੇ ਵਿੱਚ ਰਹਿ ਰਿਹਾ ਹੈ ਜਲਾਲਾਬਾਦ ਦਾ ਸਿਵਲ ਹਸਪੀਟਲ। ਦੱਸ ਦਈਏ ਕਿ ਤਸਵੀਰਾਂ ਜਲਾਲਾਬਾਦ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਈਆਂ ਹਨ, ਜਿੱਥੇ ਵਾਰਡ ਅਟੈਂਡੈਂਟ ਤੇ ਸਫਾਈ ਕਰਮਚਾਰੀਆਂ ਦੇ ਵੱਲੋਂ ਇਲਾਜ ਲਈ ਆਏ ਮਰੀਜ਼ਾਂ ਦੇ ਟਾਂਕੇ ਲਗਾ ਕੇ ਕੀਤੀ ਜਾ ਰਹੀ ਸੀ ਮਲਮ ਪੱਟੀ। ਮੌਕੇ ਤੇ ਖੜੇ ਵਿਅਕਤੀ ਨੇ ਬਣਾਈ ਵੀਡੀਓ। ਜੇਕਰ ਗੱਲ ਕਰੀਏ ਤਾਂ ਕਾਫੀ ਟਾਈਮ ਤੋਂ ਸਿਵਲ ਹਸਪਤਾਲ ਦੇ ਵਿੱਚ ਵਾਰਡ ਅਟੈਂਡੈਂਟ ਅਤੇ ਸਫਾਈ ਕਰਮਚਾਰੀਆਂ ਦੇ ਵੱਲੋਂ ਮਰੀਜ਼ਾਂ ਦੇ ਟਾਂਕੇ ਲਗਾਏ ਜਾਂਦੇ ਹਨ। ਵੀਡੀਓ ਦੇ ਵਿੱਚ ਜਿਹੜਾ ਕਰਮਚਾਰੀ ਟਾਂਕੇ ਲਗਾ ਰਿਹਾ ਹੈ, ਦੱਸਿਆ ਜਾ ਰਿਹਾ ਕਿ ਇਹ ਕਰਮਚਾਰੀ ਨਸ਼ੇ ਦਾ ਵੀ ਆਦੀ ਹੈ। ਤੇ ਦੂਜੇ ਪਾਸੇ ਜਦ ਜਲਾਲਾਬਾਦ ਸਿਵਲ ਹਸਪਤਾਲ ਦੇ ਐਸਐਮਓ ਮੈਡਮ ਜੋਤੀ ਕਪੂਰ ਨਾਲ ਇਸ ਮਾਮਲੇ ਤੇ ਗੱਲਬਾਤ ਕੀਤੀ ਤਾਂ ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ? ਤੁਹਾਡਾ ਨਾਮ ਕੀ ਹੈ ਜੀ?
ਮੈਂ ਤੋਂ ਕੀ ਲੈਣਾ?
ਤੁਹਾਡੇ ਤੋਂ ਕੀ ਲੈਣਾ? ਤੁਹਾਡਾ ਨਾਮ ਕੀ ਹੈ ਜੀ? ਤੁਹਾਡੀ ਪੋਸਟ ਕੀ ਹੈ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ?
ਵਾਟਸਨ ਦੀ।
ਵਾਟਸਨ ਦੀ। ਤੁਹਾਨੂੰ ਅਲਾਉਡ ਹੈਗਾ ਜਿਹੜੇ ਟਾਂਕੇ ਜਾਂ ਪੱਟੀ ਮਲਮ ਕਰਨਾ ਪੇਸ਼ੈਂਟ ਨੂੰ?
ਹਾਂ।
ਕਿੰਨੇ ਅਥਾਰਟੀ ਦਿੱਤੀ ਹੋਈ ਹੈ ਤੁਹਾਨੂੰ?
ਡਾਕਟਰ ਨੇ।
ਕਿਹੜੇ ਡਾਕਟਰ ਨੇ ਦਿੱਤੀ ਹੈ ਜੀ?
ਡਾਕਟਰ ਸੁਮਨ।
ਸੁਮਨ ਕੌਣ ਨੇ ਇਸ ਹਸਪਤਾਲ ਦੇ ਵਿੱਚ?
ਮੈਡੀਕਲ ਅਫਸਰ।
ਤੁਹਾਡਾ ਕੰਮ ਕੀ ਹੈ ਇਸ ਹਸਪਤਾਲ ਦੇ ਵਿੱਚ, ਜਿਹੜਾ ਕਿ ਤੁਹਾਡੇ ਕਿਹੜੀਆਂ ਸੇਵਾਵਾਂ ਦੇਣੀਆਂ ਹੁੰਦੀਆਂ ਨੇ ਤੁਸੀਂ? ਕਿਹੜਾ ਕੰਮ ਕੀ ਤੁਹਾਡਾ ਹੁੰਦਾ ਜੀ ਇੱਥੇ?
ਕੰਮ ਜਿਹੜਾ ਵੀ ਆ ਰਿਹਾ, ਡਰੈਸਿੰਗ ਕਰਨੀ ਹੁੰਦੀ ਹੈ।
ਡਰੈਸਿੰਗ ਕਰਨੀ ਹੁੰਦੀ ਹੈ। ਵਾਜਬ ਹੈ? ਸਰਕਾਰ ਦੇ ਸਿਹਤ ਵਿਭਾਗ ਦੇ ਮੁਤਾਬਕ ਵਾਜਬ ਹੈ? ਵਾਜਬ ਸਮਝਦੇ ਹੋ?
ਤੁਸੀਂ ਡਾਕਟਰ ਨੂੰ ਪੁੱਛੋ ਜਿਹਨੇ ਮੈਨੂੰ ਕਿਹਾ।
ਨਹੀਂ, ਤੁਸੀਂ ਕਿੰਨੀ ਦੇਰ ਤੋਂ ਸੇਵਾਵਾਂ ਦੇ ਰਹੇ ਹੋ ਇਸ ਤਰ੍ਹਾਂ ਦੀ, ਜਿਹੜੀਆਂ ਮਰੀਜ਼ਾਂ ਦੀ ਤੁਸੀਂ ਪੱਟੀ ਕਰ ਰਹੇ ਹੋ, ਟਾਂਕੇ ਲਗਾ ਰਹੇ ਹੋ, ਇਹ ਕਿੰਨੀ ਦੇਰ ਤੋਂ ਕਰ ਰਹੇ ਹੋ?
ਇਹ ਮੈਂ ਕਰ ਰਿਹਾ ਹਾਂ 3 ਸਾਲ ਤੋਂ।
3 ਸਾਲ ਤੋਂ ਕਰ ਰਹੇ ਹੋ। ਪਰਮਿਸ਼ਨ ਹੈਗੀ ਹੈ ਤੁਹਾਨੂੰ? ਤੁਹਾਡੇ ਕੋਲ ਕੋਈ ਲਿਖਤੀ ਹੈਗਾ, ਕੋਈ I card ਮਹਿਕਮੇ ਵੱਲੋਂ ਦਿੱਤਾ ਗਿਆ ਤੁਹਾਨੂੰ?
ਹਾਂ, ਮੈਂ ਰੈਗੂਲਰ ਪੋਸਟ
ਦਿਖਾਓਗੇ ਆਪਣਾ I card? ਦਿਖਾਓ।
ਕਰ ਲਈ ਪੱਟੀ।
ਜੀ। ਚਲਦੀ ਰਹਿੰਦੀ। ਮੈਮ, ਕੀ ਨਾਮ ਹੈ ਤੇ ਕਿਹੜੇ ਡਿਪਾਰਟਮੈਂਟ ਤੋਂ ਜੀ?
ਮੇਰਾ ਨਾਮ ਡਾਕਟਰ ਜੋਤੀ ਕਪੂਰ ਹੈ ਔਰ ਮੈਂ ਸੀਐਚਸੀ ਜਲਾਲਾਬਾਦ ਬਤੌਰ ਐਸਐਮਓ ਕੰਮ ਕਰ ਰਹੀ ਹਾਂ।
ਮੈਮ, ਇੱਕ ਜਲਾਲਾਬਾਦ ਤੋਂ ਜਿਹੜੀਆਂ ਸ਼ਨੀਵਾਰ ਨੂੰ ਕੁਝ ਵੀਡੀਓ ਵਾਇਰਲ ਹੋਈਆਂ ਨੇ, ਜਿਹਦੇ 'ਚ ਇੱਕ ਸਫਾਈ ਸੇਵਕ ਵਾਰਡ ਅਟੈਂਡੈਂਟ ਜਿਹੜਾ ਕਿ ਇੱਕ ਗੰਭੀਰ ਜ਼ਖਮੀ ਨੂੰ ਪੱਟੀ ਕਰਦਾ ਦਿਖਾਈ ਦੇ ਰਿਹਾ, ਟਾਂਕੇ ਲਗਾ ਰਿਹਾ, ਕਿੰਨਾ ਕੁ ਵਾਜਬ ਹੈ ਜੀ ਇਹ?
ਦੇਖੋ, ਵਾਰਡ ਅਟੈਂਡੈਂਟ ਦਾ ਜਿਹੜਾ ਕੰਮ ਹੁੰਦਾ ਹੈ, ਉਹ ਪੇਸ਼ੈਂਟ ਕੇਅਰ ਨਾਲ ਸੰਬੰਧ ਰੱਖਦਾ ਹੈ। ਉਹ ਡਰੈਸਿੰਗ ਕਰ ਸਕਦਾ ਹੈ, ਪਰ ਉਹ ਟਾਂਕੇ ਨਹੀਂ ਲਗਾ ਸਕਦਾ। ਟਾਂਕੇ ਲਗਾਉਣਾ ਜਾਂ ਸਾਡੇ ਡਾਕਟਰ ਲਗਾਉਣਗੇ ਜਾਂ ਸਟਾਫ ਨਰਸਸ ਲਗਾਉਣਗੇ।
ਮੈਡਮ, ਕੀ ਲੱਗਦਾ ਵੀ ਕਿਸ ਸਟਾਫ ਦੇ ਨੁਮਾਇੰਦੇ ਨੇ ਉਸ ਨੂੰ ਕਿਹਾ ਹੋਵੇਗਾ ਟਾਂਕੇ ਲਗਾਉਣ ਨੂੰ?
ਮੇਰੀ ਸਟਾਫ ਨਰਸਸ ਨਾਲ ਜਿਹੜੀ ਡਿਊਟੀ ਤੇ ਸੀਗੀ, ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਚੋਂ ਕਿਸੇ ਨੇ ਵੀ ਨਹੀਂ ਉਸ ਨੂੰ ਟਾਂਕੇ ਲਗਾਉਣ ਲਈ ਕਿਹਾ ਸੀਗਾ।
ਮੈਮ, ਖੁਦ ਜਿਹੜੇ ਉਹ ਡਿਊਟੀ ਤੇ ਤੈਨਾਤ ਡਾਕਟਰ, ਮਹਿਲਾ ਡਾਕਟਰ ਸੀਗੇ, ਉਹਨਾਂ ਦੇ ਕੋਲ ਖੜ ਕੇ ਉਹ ਆਪਣੀ ਜਿਹੜੀ ਪਰਚੇ ਦੀ ਕਾਰਵਾਈ ਹੁੰਦੀ ਹੈ, ਮਾਮਲੇ ਦੀ ਕਾਰਵਾਈ ਹੁੰਦੀ ਹੈ, ਉਹ ਕਰ ਰਹੇ ਸੀਗੇ, ਪਰ ਉਹ ਵਿਅਕਤੀ ਉੱਥੇ ਪੱਟੀਆਂ ਔਰ ਟਾਂਕੇ ਲਗਾਉਂਦਾ ਦੇਖਿਆ ਹੈ।
ਦੇਖੋ, ਪੱਟੀਆਂ ਕਰਨਾ ਤਾਂ ਉਸ ਦੀ ਡਿਊਟੀ ਦਾ ਇੱਕ ਹਿੱਸਾ ਹੈ। ਟਾਂਕੇ ਵੀਡੀਓ ਵਿੱਚ ਦਿਖਾਇਆ ਗਿਆ ਕਿ ਉਹ ਲਗਾ ਰਿਹਾ ਸੀਗਾ, ਪਰ ਮੇਰੀ ਜਿਹੜੇ ਡਾਕਟਰ ਸੀਗੇ ਉਹਨਾਂ ਦੀ ਅੱਜ ਸ਼ਾਮ ਦੀ ਡਿਊਟੀ ਹੈਗੀ, ਉਹਨਾਂ ਨਾਲ ਅਜੇ ਤੱਕ ਗੱਲ ਨਹੀਂ ਹੋਈ ਹੈ।
ਮੈਮ, ਪਤਾ ਲੱਗਿਆ ਜੀ ਜਿਹੜਾ ਵਾਰਡ ਅਟੈਂਡੈਂਟ ਹੈ ਜੀ, ਇਹ ਨਸ਼ੇ ਕਰਨ ਦਾ ਵੀ ਆਦੀ ਹੈ ਤੇ ਇਸ ਤਰ੍ਹਾਂ ਹੁੰਦੀ ਹੈ ਜਿਹੜਾ ਕਿ ਸਰੀਰ ਵੀ ਪੂਰਾ ਫਿੱਟ ਨਹੀਂ ਸੀਗਾ, ਇਸ ਤਰ੍ਹਾਂ ਫਿਰ ਵੀ ਅੰਜਾਮ ਦੇ ਰਿਹਾ ਸੀਗਾ।
ਅੱਜ ਸਵੇਰੇ ਹੀ ਮੇਰੇ ਉਹਦੇ ਨਾਲ ਗੱਲ ਹੋਈ ਹੈ ਤੇ ਅੱਜ ਤਾਂ ਕਿਉਂਕਿ ਉਹ ਠੀਕ ਹਾਲਤ ਵਿੱਚ ਸੀਗਾ, ਉਹਨੂੰ ਮੈਂ ਵਾਰਨਿੰਗ ਦਿੱਤੀ ਹੈ ਕਿ ਜੇ ਦੁਬਾਰਾ ਉਹਦੇ ਖਿਲਾਫ ਮੈਨੂੰ ਇਹੋ ਜਿਹੀ ਕੋਈ ਸ਼ਿਕਾਇਤ ਮਿਲਦੀ ਹੈ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਮੈਡਮ, ਕਾਰਨ ਕੀ ਨੇ ਜਿਹੜਾ ਵਾਰਡ ਅਟੈਂਡੈਂਟ ਮਰੀਜ਼ਾਂ ਦੇ ਖੁਦ ਟਾਂਕੇ ਲਾਉਂਦੇ ਨੇ ਤੇ ਪੱਟੀ ਕਰਦੇ ਨੇ? ਕੀ ਕੋਈ ਸਟਾਫ ਨਹੀਂ ਹੈਗਾ ਹਸਪਤਾਲ ਦੇ ਵਿੱਚ?
ਸਟਾਫ ਨਰਸਿਸ ਡਿਊਟੀ ਤੇ ਸੀਗੀਆਂ, ਸ਼ੁੱਕਰਵਾਰ ਨੂੰ ਵੀ ਸੀਗੀਆਂ ਔਰ ਅੱਜ ਵੀ ਹੈਗੀਆਂ ਨੇ। ਤੇ ਡਰੈਸਿੰਗ ਕਰਨਾ, ਮੈਂ ਤੁਹਾਨੂੰ ਕਹਿ ਰਹੀ ਹਾਂ, ਵਾਰਡ ਅਟੈਂਡੈਂਟ ਦੀ ਡਿਊਟੀ ਦਾ ਹਿੱਸਾ ਹੈ।
ਮੈਮ, ਕਿ ਇਹ ਕਿੰਨੇ ਬੈੱਡ ਦਾ ਹਸਪੀਟਲ ਹੈ ਜਿਹੜਾ ਜਲਾਲਾਬਾਦ ਦਾ ਸਿਵਲ ਹਸਪਤਾਲ ਜਿਹਨੂੰ ਕਹਿ ਰਹੇ ਹੋ?
ਜਿਹੜੀ ਬਿਲਡਿੰਗ ਹੈਗੀ ਆ ਉਹ 100 ਬੈੱਡ ਦੇ ਹਸਪੀਟਲ ਦੇ ਹਿਸਾਬ ਦੇ ਨਾਲ ਹੈ, ਪਰ ਜਿਹੜੀ CHC Jalalabad ਹੈ ਉਹਦੀ ਜਿਹੜੀ ਸਰਕਾਰ ਵੱਲੋਂ ਸੈਂਕਸ਼ਨ ਸਟਰੈਂਥ ਹੈ ਉਹ 30 ਬੈੱਡ ਦੀ ਹੈਗੀ ਹੈ।
ਮੈਮ, ਜਿਹੜੀ ਹੁਣ ਅੱਗੇ ਦੀ ਕਾਰਵਾਈ, ਇਹਨਾਂ ਤੇ ਕੋਈ ਅੱਗੇ ਦੀ ਕਾਰਵਾਈ ਵਿਭਾਗ ਵੱਲੋਂ ਲਿਆਂਦੀ ਜਾ ਰਹੀ ਹੈ, ਸਿਹਤ ਵਿਭਾਗ ਵੱਲੋਂ ਜੀ?
ਜਿਹੜਾ ਹੈਗਾ ਵਾਰਡ ਅਟੈਂਡੈਂਟ ਹੈ ਉਹਨੂੰ ਵਾਰਨਿੰਗ ਦੇ ਦਿੱਤੀ ਗਈ ਹੈ, ਉਹਦੀ ਡਿਊਟੀ ਐਮਰਜੈਂਸੀ ਚੋਂ ਹਟਾ ਕੇ ਹੋਰ ਪਾਸੇ ਲਗਾ ਦਿੱਤੀ ਗਈ ਹੈ।
ਮੈਮ, ਵਾਜਬ ਹੈ ਜੀ ਜਿਹੜਾ ਇਹ ਇਸ ਤਰ੍ਹਾਂ ਜਾਂ ਟਾਂਕੇ ਲਗਾਉਣਾ ਜਾਂ ਇਸ ਤਰ੍ਹਾਂ ਬਿਨਾਂ ਡਾਕਟਰ ਦੀ ਮਨਜ਼ੂਰੀ ਤੋਂ? ਕਿੰਨਾ ਕੁ ਸਿਹਤ ਵਿਭਾਗ ਦੇ ਦਾਇਰੇ 'ਚ ਆਉਂਦਾ ਜੀ?
ਨਹੀਂ, ਬਿਲਕੁਲ ਵਾਜਬ ਨਹੀਂ ਹੈ। ਨਹੀਂ ਆਉਂਦਾ।
ਜੀ, ਫਿਰ ਮੈਮ ਇਹਨੂੰ ਵਾਰਨਿੰਗ ਦੇ ਕੇ ਛੱਡਣਾ ਕਿੰਨੀ ਕੁ ਜ਼ਿੰਮੇਵਾਰੀ ਸਿਹਤ ਵਿਭਾਗ ਸਮਝਦਾ ਆਪਣੀ?
ਵਾਰਨਿੰਗ ਦੇ ਕੇ ਇੱਕ ਵਾਰੀ ਹਰ ਬੰਦੇ ਨੂੰ ਇੱਕ ਮੌਕਾ ਤਾਂ ਦੇਣਾ ਚਾਹੀਦਾ ਹੈ।
ਜਿਸ ਤਰ੍ਹਾਂ ਉਹ ਕੰਮ ਕਰ ਰਿਹਾ ਸੀਗਾ, ਜੇਕਰ ਪੇਸ਼ੈਂਟ ਦੀ ਜਾਨ ਖਤਰੇ 'ਚ ਹੁੰਦੀ ਤਾਂ ਕੌਣ ਜ਼ਿੰਮੇਵਾਰ ਹੁੰਦਾ ਇਹਦਾ, ਪ੍ਰਸ਼ਾਸਨ ਹੁੰਦਾ ਜਾਂ ਸਿਹਤ ਵਿਭਾਗ ਹੁੰਦਾ ਜਾਂ ਉਹ?
ਬਿਲਕੁਲ ਅਸੀਂ ਹੁੰਦੇ ਜੇ ਕੁਝ ਇਹੋ ਜਿਹਾ ਕੁਝ ਹੋ ਜਾਂਦਾ।
ਮੈਡਮ, ਅਗਰ ਅੱਗੇ ਤੋਂ ਕਿਤੇ ਇਹੋ ਜਿਹੀ ਵੀਡੀਓ ਸਾਹਮਣੇ ਆਈ ਤਾਂ ਫਿਰ ਤੁਹਾਡੇ ਵੱਲੋਂ ਕਿਹੜੀ ਕਾਰਵਾਈ ਕੀਤੀ ਜਾਵੇਗੀ?
ਦੇਖੋ, ਫਿਰ ਜਿਹੜਾ ਵੀ ਦੋਸ਼ੀ ਪਾਇਆ ਜਾਏਗਾ ਉਹਦੇ ਖਿਲਾਫ ਜਿਹੜਾ ਹੈਗਾ ਉੱਪਰ ਲਿਖ ਕੇ ਦੇ ਦਿੱਤਾ ਜਾਏਗਾ ਅਧਿਕਾਰੀਆਂ ਨੂੰ।
ਮੈਮ, ਕਈ ਹੋਰ ਵੀ ਕਮੀਆਂ ਨੇ ਹਸਪਤਾਲ ਦੇ ਵਿੱਚ, ਉਹਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ?
ਇੰਝ ਹੈ ਕਿ ਹਾਂ, ਮੈਂ ਮੰਨਦੀ ਹਾਂ ਵੀ ਇੱਥੇ ਕਾਫੀ ਕਮੀਆਂ ਨੇ, ਪਰ ਅਸੀਂ ਜਿਹੜੇ ਹੁਣ ਸਾਡੇ ਨਵੇਂ ਸਿਵਲ ਸਰਜਨ ਆਏ ਨੇ ਡਾਕਟਰ ਚੰਦਰ ਸ਼ੇਖਰ, ਉਹਨਾਂ ਨੇ ਯੂਨੀਵਰਸਿਟੀ ਦੀ ਅਥਾਰਟੀਜ਼ ਦੇ ਨਾਲ ਮਿਲ ਕੇ, ਜਿਵੇਂ ਸਾਡੇ ਕੋਲ ਐਡਮਿਨਿਸਟ੍ਰੇਟਰ ਹੈਗੇ ਨੇ ਡਾਕਟਰ ਬਾਵਾ ਯੂਨੀਵਰਸਿਟੀ ਵੱਲੋਂ, ਤੇ ਯੂਨੀਵਰਸਿਟੀ ਦੇ ਵੀਸੀ ਨਾਲ ਵੀ ਸਾਡੇ ਸਿਵਲ ਸਰਜਨ ਸਾਹਿਬ ਨੇ ਇੱਕ ਮੀਟਿੰਗ ਕੀਤੀ ਹੈ ਤੇ ਜੋ ਵੀ ਕਮੀਆਂ ਨੇ ਉਹਨਾਂ ਨੂੰ ਅਸੀਂ ਦੂਰ ਕਰਨ ਦੇ ਵਿੱਚ ਲੱਗੇ ਹੋਏ ਹਾਂ।
ਮੈਮ, ਦੇਖਣ ਚ ਆਇਆ ਕਈ ਵਾਰ ਅਵਾਰਾ ਡੌਗ ਨੇ ਵੀ, ਉਹ ਵੀ ਬੈੱਡਾਂ ਦੇ ਉੱਪਰ ਬੈਠੇ ਹੁੰਦੇ ਨੇ, ਐਮਰਜੈਂਸੀ ਦੇ ਬਾਹਰ ਵੀ ਬੈਠੇ ਹੁੰਦੇ ਨੇ।
ਜੇਕਰ ਇਹੋ ਜਿਹਾ ਪਾਇਆ ਗਿਆ ਤਾਂ ਇਹਨੂੰ ਵੀ ਦੂਰ ਕੀਤਾ ਜਾਏਗਾ।